ਹਾਂਜੀ, ਕੀ ਮੁੱਲ ਮੰਗਿਆ?
ਇਹ ਸਤਾਰਾਂ ਹਜ਼ਾਰ ਜੋੜੀ ਦਾ ਤੀਹ ਹਜ਼ਾਰ।
ਜੋੜੀ ਦਾ ਤੀਹ ਹਜ਼ਾਰ, ਸਤਾਰਾਂ ਹਜ਼ਾਰ ਕੱਲੀ ਦਾ। ਆ ਕੱਲੀ ਦਾ ਹੈ ਬਈ, ਇੱਕ ਦਾ ਸੌਦਾ ਹੈ ਬਾਈ ਜੀ।
एक एक
ਦਸ ਹਜ਼ਾਰ ਨੂੰ ਦੇ ਦਿਓ।
ਨਹੀਂ, ਟਾਈਮ ਨਾਲ ਪੰਦਰਾਂ ਹਜ਼ਾਰ ਦੀ ਛੱਡ ਦਾਂਗੇ।
ਹੋਰ ਕਿੰਨੇ ਦਾ ਛੱਡੋਗੇ? ਕਿੰਨੇ ਪੰਦਰਾਂ ਹਜ਼ਾਰ ਰੁਪਈਆ ਕਹੋ, ਗਿਆਰਾਂ ਹਜ਼ਾਰ ਕੱਚੇ ਰੁਪਈਏ ਲਾਉਂਦੇ।
ਨਹੀਂ ਨਹੀਂ
ਦੇਖ ਲਓ, ਗਵਿਆਰ ਚੱਲਦਾ ਸਾਨੂੰ ਦੋ ਸੌ ਨਹੀਂ।
ਨਹੀਂ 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 ਨਹੀਂ, ਬਾਹਲੇ ਪੈਸੇ ਲੱਗੇ ਨੇ ਯਾਰ।
ਹਾਂ, ਤੇ ਗਿਆਰਾਂ ਹਜ਼ਾਰ ਦੀ ਪਾ ਦਿੰਦੇ। ਹੋਰ ਕਿਵੇਂ ਆ ਫਿਰ? ਕਿੱਥੇ ਨੜੇ ਸੌਦਾ ਕਰਦੇ?
ਬਸ ਕੋਈ ਪੰਜ ਚਾਰ ਸੌ ਛੱਡ ਦਾਂਗੇ ਤੈਨੂੰ ਇੱਧਰ।
ਉਹ ਮੂੰਹ ਮੱਥੇ ਵਾਲਾ ਬੰਦਾ ਜਾਇਜ਼ ਦੀ ਗੱਲ ਕਰ ਲਿਆ ਯਾਰ।
ਜੈ ਜੀ ਕਰੀਏ ਮੈਂ ਤਾਂ।
ਗਾਹਕ ਨੂੰ ਖਰਚੇ ਵੀ ਪੈਣੇ ਤੈਨੂੰ ਪਤਾ ਹਨਾ, ਦੂਰ ਜਾਣੀ ਹੈ, ਰਾਸਤਾ ਜਾਣੀ ਹੈ, ਅਜਮੇਰ ਸ਼ਰੀਫ ਜਾਣੀ ਹੈ, ਬਹੁਤ ਦੂਰ।
ਖਰਚੇ ਤਾਂ ਸਾਰਿਆਂ ਨੂੰ ਪਏ, ਸਾਨੂੰ ਵੀ ਪਏ ਆ।
ਉਹ ਇਹਨਾਂ ਨੂੰ ਫਿਰ ਵੱਧ ਪੈਂਦੇ ਨੇ ਨਾ, ਆਪਾਂ ਨੂੰ ਘੱਟ ਪੈਂਦੇ ਨੇ, ਆਪਾਂ ਨੇੜੇ ਦੇ ਆ। ਹਾਂ ਬੋਲੋ।
ਚੌਦਾਂ ਹਜ਼ਾਰ ਦੀ ਲੈ ਤੇਰੇ ਵਾਸਤੇ, ਬਸ ਚੌਦਾਂ ਹਜ਼ਾਰ।
ਕੱਢ ਕੇ ਕਿਉਂ ਐਸੀ ਕਿੰਨੇ ਕਰ ਦਈਏ ਫਿਰ ਤੂੰ ਵੀ ਬਾਰਾਂ ਪੂਰਾ ਨਹੀਂ ਕਰ ਗਈ।
ਨਹੀਂ ਨਾ, ਫਿਰ ਆਹ ਦੋਨਾਂ ਦਾ ਦੋਨਾਂ ਦਾ ਪੱਚੀ ਹਜ਼ਾਰ ਰੁਪਏ ਬਹੁਤ ਚਿਰ ਦਾ ਲੱਗੀ ਜਾਂਦਾ ਹੈ।
ਦੇਖ ਲਾ, ਤਾਂ ਇਹਨੂੰ ਪੁੱਛਿਆ ਪੁੱਛਿਆ ਨਹੀਂ।
ਜੋੜੀ ਕਰਾ ਦੇ।
ਦੇਖ ਲੈ, ਇੰਨੇ ਕੁ ਦੀ ਹੁੰਦੀ ਹੈ, ਮੈਂ ਪੁੱਛ ਲੱਗਾ ਤੈਨੂੰ ਹੈ ਬਾਰਾਂ ਹਜ਼ਾਰ।
ਨਹੀਂ, ਚੌਦਾਂ ਹਜ਼ਾਰ ਚੌਦਾਂ
ਬੋਲੋ।
ਚੌਦਾਂ।
ਹਾਂ ਛੱਤੇ,
वो तो नहीं बता रहा हूँ मैं, मैं मुझे नफा नहीं देता।
ਹਾਂਜੀ। ਨਹੀਂ, ਨਫੇ ਵਾਲੀ ਤੂੰ ਗੱਲ ਨਾ ਕਰ, ਤੂੰ ਤੂੰ ਸੌਦਾ ਕਰ।
मैं सीधी दूंगा।
ਤੂੰ ਆਦੇ ਪੁੱਤੇ ਨਾਲ ਵੇਚ।
चल पैंतीस के दे। है चीजा चीज है उन्ना तो
ਉਹ ਰੁਕੋ ਰੁਕੋ, ਬੋਲ ਨਹੀਂ ਕਰਿਆ। ਅਰੇ ਮੂਲ ਹੀ ਕਰਿਆ ਇਸਨੇ ਫਿਰ।
चार है और चार दांत है, बड़ी पाट है।
ਬਾਈ ਵੀ ਦੇ ਕਰੀ ਕਿੰਨੇ ਦੀਆਂ ਹੋਰ
नहीं नहीं छब्बीस दिन
ਛੱਬੀ ਨਹੀਂ ਹੈ।
ਵਧੀਆ, ਉਹਨੂੰ ਵੀ ਪਤਾ ਹੈ, ਉਹ ਨਿਰਖੀ ਬੰਦਾ ਹੈ।
ਹੈ ਤਾਂ ਨਿਰਖੀ ਬੰਦੇ ਪੈਸੇ ਲਾਊ।
ਚੀਜ਼ਾਂ ਹੈ।
फोन पे नंबर है क्या? कैश नहीं है अभी।
ਪਹਿਲਾਂ ਸੌਦਾ ਤਾਂ ਹੋਣ ਦੇ।
ਕਰ ਦੇ
हाँ, पहले बोल दो फिर।
ਉਹ ਕਾਕਾ ਫੋਨ ਪੇ ਤਾਂ ਹੋ ਜਾਊਗਾ, ਫੋਨ ਤਾਂ ਅਗਲਾ ਯਾਰ ਦੋਸਤ ਮਿੱਤਰ ਦੇ ਕਰਾ ਦੂਗਾ।
ਕਰ ਦਿਆਂਗੇ, ਕਰ ਦਿਆਂਗੇ।
ਹਾਂ ਬੋਲ ਵੀ, ਕਿੰਨੇ ਦੀਆਂ? ਹਾਂ ਜਾਣਾ, ਹਾਂ ਜਾਂ ਨਾ,
यही बोलूंगी, यही नहीं पता है सर।
बाईस हजार की।
ਤੂੰ ਦੱਸ ਬਈ। ਕਿਉਂ ਮੈਂ ਕੀ ਆਖਿਆ ਸੀ ਤੈਨੂੰ?
हम ऐसी बात करो भाई,
ਹੂੰ
ऐसे मत करा कर।
ਮੈਂ ਮੈਂ ਮੰਗ- ਮੈਂ ਮੰਗਿਆ ਸੀ ਬਾਰਾਂ ਬਾਰਾਂ ਹਿਸਾਬ ਨੂੰ, ਕਹਿੰਦਾ ਮੇਰੀਆਂ ਉੱਚੀਆਂ ਲਈਆਂ ਹੋਈਆਂ। ਠੀਕ ਹੈ ਨਾ?
बारह बारह बोल दिएगा आपने, हाँ तो फिर टाइम पास मत करो।
ਹਾਂ ਦੇਖ ਲੈ ਬਈ ਬਾਰਾਂ ਬਾਰਾਂ ਨੂੰ। ਹਾਂ
अरे ली है कसम से लेके। ओ भाई मेरी बात सुन, अभी ये लिए वहां से इतना टाइम हो गया तुझे, वो वहां से लिए तेरा तेरा, वहां से लिए तेरा तेरा।
ਸਾਹਮ- ਸਾਹਮਣੇ ਜਾ ਕੇ
हाँ चल।
तू कभी कभी तो क्या करना भी, तू चल बढ़िया चीज है कभी ले जा, नफा दे खुश दिल खोल के।
ਇੱਧਰ ਆ ਜਾ। ਹਾਂ, ਛੱਬੀ ਹਜ਼ਾਰ ਕੀ ਲਈ ਹੋਈ ਹੈ, ਕਹਿੰਦਾ ਅੱਗੇ ਨਫਾ ਹੈ ਕਿ ਨਹੀਂ ਹੈ?
हाँ हाँ
ਚਲੋ
ਪੱਚੀ ਹਜ਼ਾਰ ਦੀ ਹੁੰਦੀ ਹੈ।
छब्बीस दिन नहीं है, छब्बीस दिन है।
ਉਹ ਜੇ ਸਾਨੂੰ ਕੀ ਯਕੀਨ ਹੈ
ਚੱਲ ਮੇਰੇ ਨਾਲ
ਤੇਰੇ ਨਾਲ ਕਿੱਥੇ ਚੱਲ ਗਏ ਮੰਡੀ 'ਚ ਤੇਰਾ ਬੰਦਾ ਹੋਵੇ, ਉਹ ਕਹਿੰਦੇ ਛ- ਛ- ਨਾ ਤੂੰ
ਹੋਰ ਗੱਡੀ ਵਾਲਾ ਬੰਦਾ ਹੈਗਾ ਉੱਥੇ ਚੱਲ।
ਉਹ ਯਾਰ ਦੇ ਲੈ, ਜੇ ਤਾਂ ਪੱਚੀ ਦੀਆਂ ਦੇਣੀਆਂ ਦਾ ਪਾ ਦੇ ਪੈਸੇ ਗੋਰਾ। ਕਿਉਂ ਜੀ ਬਾਏ।
ਆ ਮਹਿੰਗਾ ਸੌਦਾ ਵੇਖੀ ਚੱਲ ਵੀ, ਉਹ ਵੀ ਪਾਰਖੂ ਬੰਦਾ ਲਊਗਾ।
ਚਲੋ ਜਾ।
ਦੇਖ ਲੈ ਭਰਾਵਾ,
ਇਹ ਤਾਂ ਇਹਦੀ ਜਾਣੀ ਨਾ ਤੂੰ ਸਾਈਡ
ਉਹ ਕੋਲ ਵੀ ਇੰਨਾ ਸਾਨੂੰ ਵੀ ਨਹੀਂ ਦਿੰਦੀਆਂ ਇੰਨੇ ਦੀਆਂ ਚੱਕਰ ਦਾ ਹੀ। ਹੁਣ ਕਿਵੇਂ ਕਿਹੜੇ ਹਿਸਾਬ ਨਾਲ ਮੁੜ ਗਈ? ਮੈਂ ਉਹ ਕਹਿੰਦਾ ਬਾਈ ਨੇ ਮੈਂ ਚੌਵੀ ਦੇ ਮੰਗ- ਮੰਗੀ ਬੈਠਾ, ਹੋਰ ਦੱਸ ਕੀ ਹੋਣਾ? ਮੈਂ ਉਹ ਬਾਈ ਦੇ ਮੈਂ ਚੌਵੀ ਦੇ ਮੰਗ ਲਏ, ਪੱਚੀ ਦੇ ਮੰਗ ਲਈਆਂ।
ਚਾਰ ਆਸੇ ਉਹਦੀ ਹੋਰ ਆਸੇ ਉਹ। ਚੱਲ ਤੂੰ ਘੰਟਾ ਦੇ।
ਉਹ ਤੇਰੀ ਮਹਿੰਗੀ ਸਾਸੀ।
ਵੀ ਕੱਪੜੇ ਲੈ।
ਹਾਂਜੀ ਹਾਂ ਭਾਈ, ਕਿੰਨੇ ਕਹਿਣਾ ਲਾਸਟ?
ਲਾਸਟ ਤੁਹਾਨੂੰ ਦੱਸਿਆ ਰਹਿ ਗਿਆ।
ਉਹ ਯਾਰ ਨੌ ਦੀ ਨੀ ਵਿਕਣੀ ਯਾਰ। ਸੱਤ ਰੁਪਈਆ ਦਾ ਸੱਤ ਹਜ਼ਾਰ ਯਾਰ।
ਭਾਰੀ ਬੜਾ।
ਲੈ ਯਾਰ, ਫੜਾ ਯਾਰ।
ਨਾ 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 ਨਾ।
ਜਿਆਦਾ ਹਿਸਾਬ ਹੋ ਗਿਆ ਆਪਣਾ।
ਦਲਾਲੀ ਦੇ ਦੋ ਅੰਦਰ ਪੂਰੇ ਅੱਠ ਤੋਂ ਘੱਟ ਨਾ ਲਵਾ।
ਐ ਨਾ ਕਰ, ਮੇਰਾ ਜੀ ਕਰਦਾ ਤੇ ਤੇਰੇ ਮੇਰਾ ਤਾਂ ਜੀ ਮੇਰੀ ਹਾਂ ਮੇਰਾ ਜੀ ਕਰਦਾ ਤੇਰੀ ਮੈਂ ਦੱਸ ਦਸ ਦੀ ਵੇਚ ਦਿਆਂ, ਪਰ ਕਾਰਨ ਕੀ ਗਾਹਕ ਦੇ, ਪਰ ਗਾਹਕ ਦੇ ਮੁਤਾਬਕ ਚੱਲਣਾ ਪੈਂਦਾ ਭਰਾਵਾ।
ਮੈਂ ਤੈਨੂੰ ਮੈਂ ਜਿਹੜੀ ਗੱਲ ਹੈ ਹੁਣ ਨਾ ਘਟਾ। ਬਸ ਆਹ ਜਿਹੜੀ ਗੱਲ ਹੈ ਦੇਖ ਤੈਨੂੰ ਮੈਂ ਗਾਹਕ ਦੇ ਉੱਤੇ ਤੈਨੂੰ ਮੈਂ ਗੱਲ
ਹਾਂ ਲੈ ਪੈਸੇ ਦੇ ਓਏ, ਪੈਸੇ ਦੇ, ਛੱਡ ਦੇ। ਕਰੂੰ ਮੈਂ ਹਿਸਾਬ ਸੇ ਕਰੂੰਗਾ, ਹਿਸਾਬ ਸੇ ਕਰੂੰਗਾ, ਹਿਸਾਬ ਸੇ ਕਰੂੰਗਾ,
ਇਹਦਾ ਸਾਡਾ
ਜ਼ਿਆਦਾ ਨਹੀਂ ਕਰੂੰਗਾ, ਜ਼ਿਆਦਾ ਨਹੀਂ ਕਰੂੰਗਾ, ਹਿਸਾਬ ਸੇ ਕਰੂੰਗਾ। ਅਲਾ ਵੇ ਹੁਣ ਤੈਨੂੰ ਹੱਥ ਨਾ ਪਾਉਣੀ, ਤੇਰੀ ਕਦਰ ਕਰ ਰਿਹਾ ਮੈਂ। ਇਹ ਤਾਂ ਮੰਗਦਾ ਘੱਟ ਰੁਪਈਆ ਨੂੰ, ਪਰ ਮੈਂ ਤੇਰੀ ਹਾਂ ਇੱਕ ਦਸ ਤੋਂ ਪਹਿਲਾਂ ਲਈਏ ਤਾਂ ਕਰਕੇ ਰੁਪਈਆ ਸਾਢੇ ਸੱਤ ਹਜ਼ਾਰ ਦੀ। ਹਾਂ ਜਾਂ ਨਾ, ਚੁੱਪ ਕਰਕੇ ਮੱਥੇ ਲਾ ਲਾ।
ਅੱਠ ਦੇ ਦੇ ਯਾਰ।
ਨਾ ਅੱਠ ਨਹੀਂ ਮਿਲਦਾ, ਸਾਢੇ ਸੱਤ ਬਸ। ਉਹ ਖੜ ਜਾ ਯਾਰ ਪਿੱਛੇ।
नहीं, ये चार दांत है, समझा करो।
ਉਹ ਜੋ ਹੋ ਗਿਆ ਹੋ ਗਿਆ। ਸੱਤ ਸੱਤ ਤੋਂ ਪਹਿਲੇ ਬੋਲਾ ਸੀ ਯਾਰ,
ਫੜਾ ਪਝੱਤਰ ਸੌ ਯਾਰ।
ਉਸ ਟਾਈਮ ਤਾਂ ਸਾਢੇ ਬਾਰਾਂ ਮੰਗਦਾ ਸੀ ਇਹ।
ਨਾ ਨਾ, ਹੁਣ ਰੌਲਾ ਪਵਾਉਣਾ ਕੋਈ ਪਵਾਉਣਾ ਬੰਦ ਹੋਈ ਜੇ
ਉਹ ਨਾ ਉਹ ਨਾ ਆਏਗਾ ਨਾ, ਆ- ਹਾਂ ਹਾਂ
ਆ ਕਰ ਯਾਰ, ਆ ਲੈ ਲੋ।
ਮੈਂ ਨਾ ਲਿਖਾਈ ਤੇ ਮੈਂ ਨਾ ਦਲਾਲੀ ਤੇ ਮੈਂ ਚੱਕ ਯਾਰ।
ਉਹ ਤਾਂ ਫਿਰ ਉਸ ਤੋਂ ਤੇਰਾ ਦਿੰਦਾ ਨਹੀਂ।
ਨਹੀਂ ਪਰ ਗੱਲ ਜਾ ਰਿਹਾ ਉੱਤੇ ਕਰਨਾ ਜਿਹੜੀ ਗੱਲ ਹੈ ਵੀ ਨਾ ਦਲਾਈ ਨਾ ਲਿਖਾਈ ਲੈ ਜਾ ਚੱਕ ਯਾਰ।
ਅੱਛਾ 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 ਅੱਛਾ, ਨੁਕਸ ਨਿਕਲਿਆ, ਖੋੜ ਨਿਕਲਿਆ ਕਹਿੰਦਾ ਭਾਈ।
ਖੋਲ।